ਇੱਕ ਹੁੰਦਾ ਨਾ ਫਿਲਮ 'ਚ ਇੱਕ ਇੰਟਰਵਲ ਹੁੰਦਾ, ਇਹ 'ਚ ਤਾਂ ਬਾਰ-ਬਾਰ ਕੁਝ ਇੱਕ ਨਵੀਂ ਜੁੜਦੀ ਹੈ, ਇੱਕ ਬੰਦਾ ਟੁੱਟਦਾ ਫਿਰ ਅਗਲੀ, ਮਾਈਂਡ ਬਲੋਇੰਗ।
ਰਾਈਟ। ਭਾਜੀ, ਕਿਸ ਤਰੀਕੇ ਨਾਲ ਅਹਿਸਾਸ ਲੈ ਕੇ ਆਏ ਹੋ ਬਾਹਰ?
ਮੈਂ ਨਾ ਬਹੁਤ ਦੇਰ ਬਾਅਦ ਰੋਇਆ, ਮੈਨੂੰ ਪਤਾ ਨਹੀਂ ਲੱਗਿਆ ਮੈਂ ਇੰਨਾ ਜ਼ਿਆਦਾ ਰੋ ਰਿਹਾ ਸੀਗਾ।
ਜੀ।
ਜਦੋਂ ਸਿੰਮੀ ਜੀ ਰੋਂਦੇ ਸੀ ਜਾਂ ਉਹ ਜਿਹੜੇ ਸਿਚੁਏਸ਼ਨ ਸੀਗੀਆਂ ਨਾ, ਤੇ ਹਰੇਕ ਦੀ ਲਾਈਫ 'ਚ ਆਉਂਦੀ ਉਹ ਸਿਚੁਏਸ਼ਨ, ਤੇ ਜਿਹੜਾ ਫੀਲ ਫੜਿਆ ਸੀ ਨਾ ਉਹਨਾਂ ਨੇ, ਉਹ ਇਦਾਂ ਹੀ ਦਿਲ ਟੁੱਟਦਾ ਤੇ ਇਦਾਂ ਹੀ ਰੋਂਦਾ ਬੰਦਾ, ਉਹ ਬੱਚਿਆਂ ਵਾਂਗੂ ਹੀ ਰੋਂਦਾ ਜਿਸ ਹਿਸਾਬ ਨਾਲ ਉਹਨਾਂ ਨੇ।
ਰਾਈਟ। ਜੀ। ਜੀ।
ਮੈਨੂੰ ਲੱਗਦਾ ਕਿ ਸ਼ਾਇਦ ਪੰਜਾਬ ਦਾ ਜ਼ਿਆਦਾ ਹਿੱਸਾ ਉੱਧਰ ਹੈ, ਇੱਕ ਦੂਜੇ ਨੂੰ ਮਿਲਣਾ ਚਾਹੁੰਦੇ ਆ ਤੇ ਬਟ ਕੀ ਕਰੀਏ ਹੁਣ ਨਾ, ਇਹ ਦਸਤੂਰ ਹੀ ਇਹੋ ਜਿਹਾ ਬਣ ਗਿਆ।
ਹਾਂਜੀ। ਮੈਨੂੰ ਲੱਗਦਾ ਹੈ ਕੋਈ ਵੀ ਖੂਬਸੂਰਤ ਫਿਲਮ ਉਦੋਂ ਮੁਕੰਮਲ ਹੋ ਜਾਂਦੀ ਹੈ ਜਦੋਂ ਅੱਛੇ ਕਲਾਕਾਰ ਉਹਨਾਂ ਨੂੰ ਵੇਖਣ ਆਉਂਦੇ ਨੇ। ਸੋ ਸਿਨੇਮਾ ਦੀ ਬਹੁਤ ਸੋਹਣੀ ਸਮਝ ਰੱਖਣ ਵਾਲੇ ਬੜੇ ਹੀ ਕਮਾਲ ਦੇ ਕਲਾਕਾਰ ਸਾਡੇ ਨਾਲ ਨੇ। ਸੋ ਫਿਲਮ jee ve sohneya jee ਉਹਨਾਂ ਨੂੰ ਕਿਹੋ ਜਿਹੀ ਲੱਗੀ ਹੈ, ਆਓ ਜਾਣਦੇ ਹਾਂ। ਅਮਨ ਭਾਜੀ ਸਾਡੇ ਨਾਲ ਨੇ। ਅਮਨ ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਮੈਂ ਵਧੀਆ, ਤੁਸੀਂ ਦੱਸੋ ਠੀਕ ਹੋ?
ਪਹਿਲਾਂ ਤਾਂ ਦੱਸੋ ਇਹ ਕਿਵੇਂ ਹੋ? ਮੈਂ ਬਿਲਕੁਲ ਠੀਕ ਹਾਂ ਭਾਜੀ। ਲੁੱਕਸ ਚੇਂਜ ਲੱਗ ਰਹੀਆਂ ਨੇ, ਇਹਦੇ ਪਿੱਛੇ ਦਾ ਰਾਜ਼ ਕੀ ਹੈ?
ਹਾਂਜੀ, ਕੁਛ ਨਹੀਂ, ਇਹ 'ਚ ਵੈਬ ਸੀਰੀਜ਼ ਸ਼ੁਰੂ ਹੋਣੀ, ਉਹਦੇ ਲਈ ਥੋੜੀ ਲੁੱਕ ਚੇਂਜ ਕੀਤੀ ਹੈ।
ਭਾਜੀ, ਬੜਾ ਵਧੀਆ ਲੱਗਦਾ ਜਦੋਂ ਤੁਸੀਂ ਸੁਣਦੇ ਨਾ ਤੁਹਾਡਾ ਕੋਈ ਪ੍ਰੋਜੈਕਟ ਚੱਲ ਰਿਹਾ ਜਾਂ ਪ੍ਰੋਜੈਕਟ ਹੋਣ ਵਾਲਾ ਹੈ, ਸੋ ਅੱਛਾ ਲੱਗਦਾ ਦਿਲ ਨੂੰ।
Thank you so much ਜੀ।
ਭਾਜੀ, ਫਿਲਮ ਦੇਖਣ ਆਇਓ, ਕੋਈ ਖਾਸ ਵਜ੍ਹਾ ਸੀ ਇਸ ਫਿਲਮ ਨਾਲ ਕਨੈਕਟ ਕਰਨ ਦੀ?
ਹਾਂਜੀ, ਸਭ ਤੋਂ ਇੰਪੋਰਟੈਂਟ ਸੀ ਦੀਪਕ ਬਾਜੀ, ਕਿਉਂਕਿ ਉਹਨਾਂ ਨਾਲ ਪਹਿਲਾਂ ਮੈਂ ਜਲਵਾਯੂ ਕੀਤੀ ਸੀ ਤੇ ਵੈਸੇ ਵੀ ਮੈਨੂੰ ਬਹੁਤ ਇੰਟੈਲੀਜੈਂਟ ਡਾਇਰੈਕਟਰ ਲੱਗਦੇ ਨੇ, ਤੇ ਉਹ ਫਿਲਮ ਦੇਖ ਕੇ ਮੈਨੂੰ ਮਤਲਬ ਡਿਫਰੈਂਟ ਹੀ ਲਵ ਸਟੋਰੀ ਹੈ, ਮਤਲਬ ਡਿਫਰੈਂਟ ਹੀ ਹੈ।
ਜੀ। ਹਾਂ ਜੀ।
ਮਤਲਬ ਇੱਕ ਹੁੰਦਾ ਨਾ ਫਿਲਮ 'ਚ ਇੱਕ ਇੰਟਰਵਲ ਹੁੰਦਾ, ਇਹ 'ਚ ਤਾਂ ਬਾਰ-ਬਾਰ ਕੁਝ ਇੱਕ ਨਵੀਂ ਜੁੜਦੀ ਹੈ, ਇੱਕ ਬੰਦਾ ਟੁੱਟਦਾ ਫਿਰ ਅਗਲੀ, ਮਾਈਂਡ ਬਲੋਇੰਗ।
ਰਾਈਟ। ਭਾਜੀ, ਮੈਂ ਸਮਝਦੀ ਹਾਂ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਪਿਆਰ ਦੀ ਬਹੁਤ ਅਹਿਮੀਅਤ ਹੈ, ਇੱਕ ਇਸ਼ਕ ਦੀ ਬਹੁਤ ਅਹਿਮੀਅਤ ਹੈ। ਸੋ ਇਸ ਫਿਲਮ ਦੇ ਵਿੱਚ ਇਸ਼ਕ ਨੂੰ ਕਿਸੇ ਇਹੋ ਜਿਹੇ ਤਰੀਕੇ ਨਾਲ ਦਿਖਾਇਆ ਗਿਆ ਕਿ ਮੈਨੂੰ ਲੱਗਦਾ ਤੁਸੀਂ ਜਜ਼ਬਾਤੀ ਵੀ ਹੋਵੋਗੇ, ਤੁਸੀਂ ਖੁਸ਼ ਵੀ ਹੋਵੋਗੇ, ਤੁਸੀਂ ਸਰਪ੍ਰਾਈਜ਼ ਵੀ ਹੋਵੋਗੇ। ਸੋ ਅਮਨ ਦੀ ਜ਼ਿੰਦਗੀ ਦਾ ਪਿਆਰ ਦੇਖੀਏ ਔਰ ਇਸ ਫਿਲਮ ਨੂੰ ਦੇਖੀਏ ਤਾਂ ਭਾਜੀ ਕਿਸ ਤਰੀਕੇ ਨਾਲ ਅਹਿਸਾਸ ਲੈ ਕੇ ਆਏ ਹੋ ਬਾਹਰ?
ਮੈਂ ਨਾ ਬਹੁਤ ਦੇਰ ਬਾਅਦ ਰੋਇਆ, ਮੈਨੂੰ ਪਤਾ ਨਹੀਂ ਲੱਗਿਆ ਮੈਂ ਇੰਨਾ ਜ਼ਿਆਦਾ ਰੋ ਰਿਹਾ ਸੀਗਾ।
ਜੀ।
ਜਦੋਂ ਸਿੰਮੀ ਜੀ ਰੋਂਦੇ ਸੀ ਜਾਂ ਉਹ ਜਿਹੜੇ ਸਿਚੁਏਸ਼ਨ ਸੀਗੀਆਂ ਨਾ, ਤੇ ਹਰੇਕ ਦੀ ਲਾਈਫ 'ਚ ਆਉਂਦੀ ਉਹ ਸਿਚੁਏਸ਼ਨ।
ਰਾਈਟ। ਜੀ।
ਜ਼ਰੂਰੀ ਨਹੀਂ ਹੁੰਦਾ ਕਿ ਆਪਾਂ ਅਫੇਅਰ ਵਾਈਜ਼ ਜਾਂ ਬॉयਫ੍ਰੈਂਡ ਗਰਲ ਵਾਈਜ਼, ਕਿਸੇ ਤਰੀਕੇ ਨਾਲ ਜਦ ਦਿਲ ਟੁੱਟਦਾ ਨਾ, ਤਾਂ ਜਿਹੜਾ ਫੀਲ ਫੜਿਆ ਸੀ ਨਾ ਉਹਨਾਂ ਨੇ, ਉਹ ਇਦਾਂ ਹੀ ਦਿਲ ਟੁੱਟਦਾ ਤੇ ਇਦਾਂ ਹੀ ਰੋਂਦਾ ਬੰਦਾ, ਉਹ ਬੱਚਿਆਂ ਵਾਂਗੂ ਹੀ ਰੋਂਦਾ ਜਿਸ ਹਿਸਾਬ ਨਾਲ ਉਹਨਾਂ ਨੇ।
ਜੀ।
ਮਤਲਬ ਮੈਨੂੰ ਹੁਣ ਵੀ ਕੁਛ ਹੋ ਰਿਹਾ।
ਹਾਂਜੀ।
ਤੇ ਮਤਲਬ ਮੈਂ ਦੇਖ, ਜਿਹੜਾ ਪਿਆਰ ਆ ਨਾ, ਉਹ ਆਪਾਂ ਇਹ ਨਹੀਂ ਕਹਿ ਸਕਦੇ, ਕਿਸੇ ਥੋਪ ਨਹੀਂ ਸਕਦੇ।
ਰਾਈਟ।
ਜੇ ਤੁਸੀਂ ਕਿਸੇ ਨੂੰ ਪਿਆਰ ਕਰਦੇ ਆ ਨਾ, ਤੇ ਉਹਨੂੰ ਬਸ ਖੁੱਲ੍ਹ ਕੇ ਜੀਣ ਦਿਓ, ਆਪ ਵੀ ਖੁੱਲ੍ਹ ਕੇ ਜੀਓ।
ਭਾਜੀ, ਮੈਂ ਇਹ ਸਮਝਦੀ ਹਾਂ ਕਿ ਤੁਹਾਨੂੰ ਬਚਪਨ ਤੋਂ ਹੀ ਸਿਖਾ ਦਿੱਤਾ ਜਾਂਦਾ ਹੈ ਕਿ ਮਜ਼ਹਬ ਨਹੀਂ ਸਿਖਾਤਾ ਆਪਸ ਮੇਂ ਵੈਰ ਰੱਖਣਾ, ਅਸੀਂ ਹਿੰਦੂ, ਸਿੱਖ, ਮੁਸਲਿਮ, ਈਸਾਈ ਸਾਰੇ ਭਾਈ ਭਾਈ ਹਾਂ। ਫਿਰ ਵੀ ਇੱਕ ਬਾਉਂਡਰੀਜ਼ ਦਿਲਾਂ ਦੇ ਵਿੱਚ ਕਿਤੇ ਨਾ ਕਿਤੇ ਕੜਵਾਹਟ ਭਰੀ ਹੋਈ ਹੈ, ਹੈਨਾ? ਪਰ ਮੈਨੂੰ ਲੱਗਦਾ ਤੁਹਾਡੇ ਸਾਡੇ ਵਰਗੇ ਭੈਣ ਭਰਾ ਹੋ ਗਏ, ਪਰਿਵਾਰ ਹੋ ਗਏ, ਉਹਨਾਂ ਦੇ ਦਿਲਾਂ 'ਚ ਅੱਜ ਵੀ ਤਾਂਘ ਹੈ ਕਿ ਕਿਸੇ ਨਾ ਕਿਸੇ ਤਰੀਕੇ ਇੱਕ ਹੋ ਜਾਈਏ। ਸੋ ਤੁਸੀਂ ਕੀ ਸਮਝਦੇ ਹੋ?
ਨਹੀਂ ਸਹੀ ਹੈ, ਇਹ ਐਕਚੁਅਲੀ ਨਾ, ਐਕਚੁਅਲੀ ਸਾਰੇ ਗਰੋ ਹੀ ਇਦਾਂ ਹੋਏ ਆ, ਉਹ ਮਾਈਂਡ 'ਚ ਇੱਕ ਸੈੱਟ ਕੀਤਾ, ਬਟ ਇਦਾਂ ਦਾ ਕੁਝ ਨਹੀਂ ਆ।
ਹਾਂਜੀ।
ਹੁਣ ਜਿਵੇਂ ਇਹ 'ਚ ਬਹੁਤ ਪਿਆਰਾ ਮੈਸੇਜ ਆ, ਉਹ ਬਿਊਟੀਫੁਲ ਵੇ ਨਾਲ ਦੱਸਿਆ ਗਿਆ, ਉਹ ਦਿਲਾਂ 'ਚ ਬੈਠਦੀ ਹੈ ਕਿ ਗੱਲ ਇਦਾਂ ਹੋ ਸਕਦਾ, ਤੇ ਹਰੇਕ ਉਧਰੋਂ ਵੀ ਚਾਹੁੰਦੇ ਆ, ਕਿਉਂਕਿ ਮੈਨੂੰ ਲੱਗਦਾ ਕਿ ਸ਼ਾਇਦ ਪੰਜਾਬ ਦਾ ਜ਼ਿਆਦਾ ਹਿੱਸਾ ਉੱਧਰ ਹੈ, ਤੇ ਉਹ ਫਿਰ ਉਹਨਾਂ ਦੇ ਦੋਨੋਂ ਪਾਸੇ ਸੇਮ ਹੀ ਹੈ, ਉਹ ਇੱਕ ਦੂਜੇ ਨੂੰ ਮਿਲਣਾ ਚਾਹੁੰਦੇ ਆ ਤੇ ਬਟ ਕੀ ਕਰੀਏ ਹੁਣ ਨਾ, ਇਹ ਦਸਤੂਰ ਹੀ ਇਹੋ ਜਿਹਾ ਬਣ ਗਿਆ, ਕੁਝ ਗੱਲਾਂ ਹੀ ਆ ਸਾਡੇ ਕੋਲ, ਐਫਰਟ ਕਰਕੇ ਵੀ ਨਹੀਂ ਕੁਝ ਕਰ ਸਕਦੇ।
ਹਾਂਜੀ। ਹਾਂਜੀ। ਰਾਈਟ। ਭਾਜੀ, ਤੁਸੀਂ ਬਹੁਤ ਡੂੰਘਿਆਈ 'ਚ ਵੜੇ ਹੋਏ ਹੋ ਸਿਨੇਮਾ ਦੇ ਵਿੱਚ, ਹਨਾ? ਇਹੋ ਜਿਹੀਆਂ ਫਿਲਮਾਂ ਇੱਕ ਵੱਖਰਤਾ ਲੈ ਕੇ ਆਉਂਦੀਆਂ ਨੇ। ਮੈਨੂੰ ਲੱਗਦਾ ਵਾਕਈ ਇਸ ਫਿਲਮ ਦੀ ਟੀਮ ਨੂੰ ਸਿਹਰਾ ਜਾਂਦਾ ਹੈ ਜੋ ਉਹਨਾਂ ਨੇ ਇਨੀਸ਼ੀਏਟਿਵ ਚੱਕਿਆ। ਪਹਿਲੀ ਵਾਰ ਲੀਡ ਰੋਲ ਤੇ ਪਾਕਿਸਤਾਨੀ ਕਲਾਕਾਰ ਆਏ ਨੇ। ਸੋ ਇੱਕ ਕਲਾਕਾਰ ਹੋਣ ਖਾਤਰ ਤੁਸੀਂ ਸਿਨੇਮਾ ਨੂੰ ਇਸ ਫਿਲਮ ਦੇ ਜ਼ਰੀਏ ਕਿੱਦਾਂ ਤੁਹਾਡਾ ਨਜ਼ਰੀਆ ਹੈ?
ਬਹੁਤ ਦੇਰ ਬਾਅਦ ਕੁਝ ਫਰੈਸ਼ ਸਕਰੀਨ ਦੇਖਣ ਨੂੰ ਮਿਲੀ ਹੈ, ਜਦੋਂ ਮਤਲਬ ਸਕਰੀਨ ਐਂ ਲੱਗਦਾ ਨਹੀਂ ਸੀਗਾ ਕਿ ਆਪਾਂ ਕੀ ਪੰਜਾਬੀ ਮੂਵੀ ਦੇਖ ਰਹੇ ਹੋ, ਇਸ ਕਰਕੇ ਕਿਉਂਕਿ ਚਿਹਰਾ ਨਵਾਂ ਸੀ।
ਹਾਂਜੀ।
ਠੀਕ ਹੈ, ਤੇ ਹੁਣ ਉਹ ਹੁਣ ਉੱਧਰ ਵੀ ਰਿਲੀਜ਼ ਹੋਈ ਹੈ, ਇੱਧਰ ਵੀ ਇੱਕ ਇੱਕ ਵਾਰ ਹੋਰ ਖੁੱਲਿਆ।
ਜੀ।
ਆਪਾਂ ਪਹਿਲਾਂ ਜਿਹੜੇ ਪਾਕਿਸਤਾਨ ਤੋਂ ਆਰਟਿਸਟ ਆਏ ਸੀ, ਉਹ ਕਾਮੇਡੀਅਨ ਸੀਗੇ, ਥੀਏਟਰ ਆਰਟਿਸਟ, ਤੋਂ ਇੱਕ ਲੀਡ ਤੇ ਲੈ ਕੇ ਆਏ ਆ ਤੇ ਮਤਲਬ ਬਹੁਤ ਵਧੀਆ ਹੈ।
ਹਾਂਜੀ ਹਾਂਜੀ।
ਮਤਲਬ ਮੇਰੇ ਹਿਸਾਬ ਨਾਲ ਦੋਨੋਂ ਪਾਸੇ ਹੁਣ ਵਧੀਆ ਪਿਆਰ ਮਿਲੂਗਾ, ਇੱਕ ਨਵੀਂ ਬਾਉਂਡਰੀ ਖੁੱਲੀ ਹੈ।
ਭਾਜੀ, ਜੇ ਕੋਈ ਇਹੋ ਜਿਹਾ ਕਨਸੈਪਟ ਦੁਬਾਰਾ ਆਉਂਦਾ ਜਿਸ ਦੇ ਵਿੱਚ ਏਕੇ ਦੀ ਗੱਲ ਕੀਤੀ ਜਾਂਦੀ ਹੈ ਨਾ, ਆਪਣੇਪਨ ਦੀ ਗੱਲ ਕੀਤੀ ਜਾਂਦੀ ਹੈ, ਅਮਨ ਉਸ ਦਾ ਹਿੱਸਾ ਬਣਨ ਚਾਹਣਗੇ?
ਮੈਂ ਤਾਂ ਜੀ, ਮੈਂ ਸੀਰੀਅਸਲੀ ਮੈਂ ਨਾ ਚਾਹੁੰਦਾ ਕਿ ਮੇਰੇ ਕੋਲ ਇੱਦਾਂ ਦਾ ਪ੍ਰੋਜੈਕਟ ਆਵੇ ਤੇ ਮੈਂ ਲੀਡ ਕਰਨਾ ਚਾਹੁੰਦਾ, ਤੇ ਮੈਂ ਕੰਮ ਕਰ ਰਿਹਾ ਹੌਲੀ ਹੌਲੀ, ਰੱਬ ਦੀ ਕਿਰਪਾ ਨਾਲ ਕੰਮ ਵੀ ਵਧੀਆ ਆ ਰਿਹਾ।
ਜੀ।
ਤੇ ਮੈਂ ਇਦਾਂ ਦੀ ਲਵ ਸਟੋਰੀ ਜਾਂ ਇਦਾਂ ਦਾ ਕੁਝ ਮੈਸੇਜ ਹੋਵੇ ਜਿਸ ਤੋਂ ਮੈਂ ਜ਼ਰੂਰ ਕਰਨਾ ਚਾਹੂੰਗਾ, ਤੇ ਮੈਂ ਸਾਰਿਆਂ ਨੂੰ ਦਿਲੋਂ ਕਹਿ ਰਿਹਾ ਕਿ ਮੈਂ ਕਰਨਾ ਚਾਹੁੰਦਾ ਇਦਾਂ ਦਾ ਕੁਝ।
ਮੈਂ ਭਾਜੀ ਦਿਲੋਂ ਚਾਹਾਂਗੀ, ਤੁਸੀਂ ਥਾਪਰ ਭਾਈ ਦੀ ਗੱਲ ਕੀਤੀ ਹੈ, ਮੈਂ ਤਾਂ ਕਹਿੰਦੀ ਇਹੋ ਜਿਹੀਆਂ ਫਿਲਮਾਂ ਲਿਖਣ ਤੇ ਬਣਾਉਣ ਤੇ ਤੁਹਾਨੂੰ ਫਿਰ ਤੋਂ ਇਹੋ ਜਿਹੇ ਸਿਨੇਮਾ ਦੇ ਥਰੂ ਇੰਟਰੋਡਿਊਸ ਕੀਤਾ ਜਾਵੇ, ਇਹ ਤਾਂ ਮੈਂ ਦਿਲੋਂ ਹਮੇਸ਼ਾ ਹੀ ਚਾਹੂੰਗੀ।
Thank you so much, thank you, thank you,
really. ਸੋ ਬਹੁਤ ਪਿਆਰ ਸਤਿਕਾਰ। ਹੁਣ ਬਸ ਜੋ ਵੀ ਕਰ ਰਹੇ ਹੋ, ਕਹਿਰ ਮਚਾ ਦਿਓ ਇੱਕ ਵਾਰ ਦੁਬਾਰਾ ਸਿਨੇਮਾ ਦੇ ਵਿੱਚ। All the very best and thank you, thank you.
thank you so much, thank.